ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਅੱਜ ਪਹੁੰਚਿਆ ਪਿੰਡ ਵਾੜਾ ਵਰਿਆਮ ਸਿੰਘ, ਜੀਰਾ ਤਹਿਸੀਲ, ਜ਼ਿਲ੍ਹਾ ਫਿਰੋਜ਼ਪੁਰ। ਘਰੇਲੂ ਪਰਿਵਾਰ ਆ, ਘਰੇਲੂ ਘਰ ਦੇ ਵਿੱਚੋਂ ਇੱਕ ਝੋਟੀ ਕਵਰ ਕੀਤੀ ਆ। ਦੋ ਬੱਕਰੀਆਂ ਨੇ ਇਹਨਾਂ ਦੇ ਕੋਲ, ਠੀਕ ਆ ਜੀ। ਫੁੱਲ ਵੀਡੀਓ ਵੀ ਆਪਾਂ ਤੁਹਾਡੇ ਸਾਹਮਣੇ ਜਲਦੀ ਪੇਸ਼ ਕਰ ਦਿਆਂਗੇ। ਇਹ ਝੋਟੀ ਦੀ ਪ੍ਰੋਪਰ ਡਿਟੇਲ ਆਪਾਂ ਤੁਹਾਡੇ ਨਾਲ ਖੁਦ ਸਾਂਝੀ ਕਰ ਦਿੰਨੇ ਆ। ਮੋਰਾ ਬਰੀਡ ਦੇ ਵਿੱਚ ਝੋਟੀ ਆ, ਦੂਜਾ ਸੂਆ ਸੂਣ ਵਾਲੀ ਆ, ਠੀਕ ਆ ਜੀ। ਪਹਿਲੇ ਸੂਵੇ ਪਲੂਣ ਨੇ ਕੋਈ 13 ਕਿਲੋ ਮਿਲਕ, 13 ਕਿਲੋ ਦੁੱਧ ਚਵਾਇਆ। ਪਹਿਲੇ ਸੂਵੇ ਨੇ ਕੱਟੀ ਨੂੰ ਜਨਮ ਦਿੱਤਾ ਸੀ, ਕੱਟੀ ਵੀ ਮੋਰਾ ਬਰੀਡ ਦੀ ਇਹਨਾਂ ਦੇ ਕੋਲ ਹੀ ਆ, ਠੀਕ ਆ ਜੀ। ਲੇਵੇ ਅਡਰ ਦੀ ਬਹੁਤੀ ਸਾਫ ਸੁਥਰੀ ਆ ਤੇ ਬਿਲਕੁਲ ਲੰਬਾ ਸਮਾਂ ਇਹਨੇ ਦੁੱਧ ਦਿੱਤਾ। ਚਵਾਈ ਪਸਮਾਈ ਦੀ ਬਿਲਕੁਲ ਇੱਕ ਨੰਬਰ ਆ, ਠੀਕ ਆ ਜੀ। ਕਿਸੇ ਰਕਮ ਦੀ ਕੋਈ ਪਿੱਛੇ ਭਾਰ ਦੀ ਮੁਸ਼ਕਲ ਨਹੀਂ, ਬਿਲਕੁਲ ਛੋਟਾ ਸਿੰਗ, ਹਾਈਟ ਕੱਦ ਪੂਰਾ ਵੱਡਾ, ਅਡਰ ਲੇਵੇ ਦੀ ਕੁਆਲਿਟੀ ਬਿਲਕੁਲ ਤੁਸੀਂ ਇੱਕ ਵਾਰੀ ਦਿਖਾ ਦਿਓ ਲਾਗੇ ਤੋਂ, ਠੀਕ ਆ ਜੀ। ਬਿਲਕੁਲ ਜੈਡ ਬਲੈਕ, ਆਹ ਦੇਖੋ, ਜੈਡ ਬਲੈਕ ਝੋਟੀ ਆ, ਲੇਵੇ ਅਡਰ ਦੀ ਬਹੁਤੀ ਸਾਫ ਸੁਥਰੀ। ਸੋ 1,25,000 ਦੋਸਤੋ ਇਹਦੀ ਡਿਮਾਂਡ, 1,20,000 ਨਹੀਂ ਨਾ 1,18,000, 1,15,000 ਦੀ ਇਹ ਯੈਸ ਨੋ ਅੱਜ ਆਪਣੇ ਭਰਾਵਾਂ ਨੂੰ ਮਿਲ ਜੂਗੀ, ਠੀਕ ਆ। ਬਾਕੀ ਕੱਲਾ ਕੱਲਾ ਥਣ ਆ, ਨਖੇੜ ਬਹੁਤ ਵਧੀਆ ਚੌਂ ਥਣਾਂ ਦੇ ਵਿੱਚ, ਕੱਦ ਹਾਈਟ ਪੂਰਾ ਵੱਡਾ ਝੋਟੀ ਦਾ। ਕੋਈ ਵੀ ਫਾਰਮਰ ਭਰਾ, ਠੀਕ ਆ ਜੀ, ਜਿਹੜੇ ਮੇਰੇ ਵੀਰ ਸ਼ੌਂਕ ਰੱਖਦੇ ਵੀ ਇੱਕ ਘਰੇਲੂ ਘਰੋਂ ਆਪਾਂ ਚੀਜ਼ ਖਰੀਦੀਏ, ਠੀਕ ਆ ਜੀ। ਤੇ ਡਿਟੇਲ ਆਪਾਂ ਤੁਹਾਨੂੰ ਦੱਸ ਦਿੱਤੀ ਆ, ਜੈਡ ਬਲੈਕ ਝੋਟੀ ਆ, ਪਿੰਡ ਵਾੜਾ ਵਰਿਆਮ ਸਿੰਘ, ਨੇੜੇ ਹਰਦਾਸਾ ਪਿੰਡ, ਹੋਲਾਂ ਵਾਲੀ ਪਿੰਡ ਲਾਗੇ ਆ, ਠੀਕ ਆ ਜੀ। ਤੇ ਜੀਰੇ ਤੋਂ ਸਿਰਫ ਕੋਈ 10, 12, 12 ਕਿਲੋਮੀਟਰ ਦੀ ਦੂਰੀ ਤੇ ਪਿੰਡ ਆ। ਫਿਰੋਜ਼ਪੁਰ ਇੱਥੋਂ ਕੋਈ 20, 18, 20, 18, 20 ਕਿਲੋਮੀਟਰ ਦੀ ਦੂਰੀ ਆ, ਮੋਗਾ 35 ਕਿਲੋਮੀਟਰ ਆ ਤੇ ਮਖੂ ਇੱਥੋਂ ਕੋਈ 25 ਕਿਲੋਮੀਟਰ ਦੀ ਦੂਰੀ ਤੇ ਆ। ਬਾਕੀ ਮੇਰਾ ਭਰਾ ਕਾਲ ਕਰੋ, ਵੀਰ ਲਖਵੀਰ ਦੇ ਨੰਬਰ ਜਿਹੜੇ ਆ ਸਕਰੀਨ ਦੇ ਉੱਪਰ ਚੱਲ ਰਹੇ ਨੇ, ਨੰਬਰਾਂ ਤੇ ਕਾਲ ਕਰਕੇ ਵਧੇਰੇ ਗੱਲਬਾਤ ਕਰ ਲਿਓ। ਇੱਕ ਇਹਨਾਂ ਦੇ ਕੋਲ ਜਿਹੜੀ ਜੋੜੀ ਇੱਧਰ ਬਿਲਕੁਲ ਬੱਕਰੀਆਂ ਦੀ ਵਿਕਾਊ ਆ। ਆਹ ਜਿਹੜੀ ਬਿਲਕੁਲ ਬਲੈਕ ਤੁਸੀਂ ਵੇਖੋਗੇ ਪੱਠ, ਠੀਕ ਆ ਜੀ, ਇਹ ਕੋਈ 8-7 ਦਿਨਾਂ ਦੀ ਇਹ ਬਣੀ ਸੌਰੀ ਆ। ਵੱਡੀ ਬੱਕਰੀ ਜਿਹੜੀ ਪਰਲੇ ਪਾਸੇ ਉਹ ਸਿੰਗ ਹੈਗੇ, ਠੀਕ ਆ ਜੀ, ਕੰਨ ਲੰਬਾ ਤੇ ਤਕਰੀਬਨ ਕੋਈ 2.5 ਮਹੀਨਿਆਂ ਦੀ ਗੱਭਣ, ਦੂਜਾ ਸੂਆ ਸੂਣਾ ਤੇ ਦੋ ਬੱਚਿਆਂ ਨੂੰ ਜਨਮ ਦਿੰਦੀ ਆ। ਪਹਿਲੇ ਸੂਏ ਦੇ ਵਿੱਚ ਵੀ ਦੋ ਬੱਚੇ ਪਾਏ ਸੀਗੇ, ਇਸ ਵਾਰ ਦੂਜਾ ਸੂਆ ਸੂਣੀ ਆ ਤੇ 22,000 ਮੁੱਲ, 18,000 ਲਾਸਟ, ਯੈਸ ਨੋ। ਬਾਕੀ ਪ੍ਰੋਪਰ ਤੁਸੀਂ ਮਾੜਾ ਜਿਹਾ ਜਸ਼ਨ ਲਾਗਿਓਂ ਤਸੱਲੀ ਨਾਲ ਦਿਖਾ ਦਿਓ ਦੋਵੇਂ ਬੱਚੇ, ਠੀਕ ਆ ਜੀ। ਬੱਕਰੀ ਤਕਰੀਬਨ ਦੂਜਾ ਸੂਆ ਸੂਣ ਵਾਲੀ ਹੈ, 2.5 ਮਹੀਨੇ ਦੀ ਗੱਭਣ ਤੇ ਆਹ ਜਿਹੜੀ ਬਿਲਕੁਲ ਪੱਠ ਬਲੈਕ ਆ, ਠੀਕ ਆ ਜੀ, ਇਹ ਤਕਰੀਬਨ 9, 10, 10 ਮਹੀਨਿਆਂ ਦੀ ਉਮਰ ਆ ਤੇ 8 ਦਿਨਾਂ ਦੀ ਇਹ ਬਣੀ ਸੌਰੀ ਆ। ਸਿਰਫ 18,000 ਦੀ ਜੋੜੀ ਆ। ਕਰੋ ਸੰਪਰਕ ਮੇਰੇ ਭਰਾ, ਨੰਬਰ ਲਖਵੀਰ ਵੀਰ ਦੇ ਬਿਲਕੁਲ ਸਕਰੀਨ ਦੇ ਉੱਪਰ ਚੱਲ ਰਹੇ ਨੇ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਬਾਕੀ ਝੋਟੀ ਬਹੁਤ ਪਿਆਰੀ ਆ, ਸੋ ਸਾਰੇ ਭਰਾ ਇੱਥੇ ਵਿਜ਼ਿਟ ਕਰਕੇ ਆਪਣੀ ਅੱਖੀਂ ਤੁਸੀਂ ਵੇਖ ਸਕਦੇ ਜੇ। ਲੰਬਾਈ ਲੰਬੂਈ ਚੰਗੀ ਆ ਝੋਟੀ ਦੀ, ਕੱਦ ਹਾਈਟ ਪੂਰਾ ਵੱਡਾ, ਪਲੀ ਪਲੋਸੀ ਬਹੁਤ ਆ, ਠੀਕ ਆ ਜੀ। 13 ਲੀਟਰ ਪਹਿਲੇ ਸੂਏ ਪਲੂਣ ਨੇ ਦੁੱਧ ਚਵਾਇਆ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ।